ਜਿਹੜਾ ਧਰਨਾ ਇੱਥੇ ਨਿਰੰਤਰ ਜਾਰੀ ਚੱਲ ਰਿਹਾ, ਅੱਜ ਸਤਾਰ੍ਹਵੇਂ ਦਿਨ ਤੁਸੀਂ ਇੱਥੇ ਪਹੁੰਚੇ ਹੋ, ਕੀ ਆਸ਼ਵਾਸਨ ਲੈ ਕੇ ਆਏ ਹੋ ਜਿਹੜਾ ਸਰਕਾਰ ਦੇ ਕੋਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਜੋ ਚੱਕ ਸ਼ਰੀਫ ਤੁਗਲਵਾਲ ਰੋਡ ਆ, ਬਲਵੰਡੇ ਦੇ ਉੱਤੇ ਜਿਹੜੀ ਪੁਲੀ ਸੀਗੀ, ਉਹ ਪਿਛਲੀਆਂ ਜੋ ਬਾਰਿਸ਼ਾਂ ਸੀ ਉਹਦੇ ਵਿੱਚ ਡੈਮੇਜ ਹੋ ਗਈ ਸੀ ਔਰ ਕਾਫੀ ਲੰਬੇ ਸਮੇਂ ਤੋਂ ਜਿਹੜੀ ਆ ਇਹ ਜਿਹੜੀ ਬਣਾਈ ਜਾਣੀ ਸੀ ਉਹ ਡਿਊ ਸੀ। ਸੋ ਅੱਜ ਮੈਂ ਸਾਰੀਆਂ ਸੰਗਤਾਂ ਨੂੰ ਸੀਐਮ ਸਾਹਿਬ ਵੱਲੋਂ ਔਰ ਜਿਹੜੇ ਸਾਡੇ ਪੀਡਬਲਯੂਡੀ ਮਿਨਿਸਟਰ ਨੇ ਉਹਨਾਂ ਵੱਲੋਂ ਆਸ਼ਵਾਸਨ ਦੇ ਕੇ ਚੱਲਿਆ ਵਾਂ ਕਿ ਜਿਹੜਾ ਇਹ ਪੁਲ ਦਾ ਕੰਮ ਆ ਇਹ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਸ਼ੁਰੂ ਹੋ ਜਾਏਗਾ। ਮਿਨਿਸਟਰ ਸਾਹਿਬ ਨੇ, ਸੀਐਮ ਸਾਹਿਬ ਨੇ, ਜਿਹੜੇ ਸੈਕਟਰੀ ਨੇ ਪੀਡਬਲਯੂਡੀ ਦੇ, ਉਹਨਾਂ ਨੂੰ ਕਹਿ ਦਿੱਤਾ ਗਿਆ ਔਰ ਮੈਂ ਵੀ ਨਿੱਜੀ ਤੌਰ ਤੇ ਉਹਨਾਂ ਨੂੰ ਮਿਲ ਕੇ ਤੇ ਇਹਦੀ ਪੁਸ਼ਟੀ ਵੀ ਜਿਹੜੀ ਆ ਉਹਨਾਂ ਨੇ ਕਰ ਦਿੱਤੀ ਆ ਕਿ ਜੋ ਵੀ ਫਾਰਮੈਲਿਟੀ ਆ ਉਹ ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਕੰਪਲੀਟ ਕਰਕੇ ਔਰ ਟੈਂਡਰ ਲਾ ਕੇ ਜਿਹੜਾ ਵਾ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਕੰਮ ਜਿਹੜਾ ਵਾ ਉਹ ਇਹਦਾ ਸ਼ੁਰੂ ਹੋਏਗਾ। ਔਰ ਬਾਕੀ ਵੀ ਬੇਟ ਇਲਾਕੇ ਦੇ ਵਿੱਚ ਜਿੰਨੀਆਂ ਸੜਕਾਂ ਨੇ, ਖਾਸ ਕਰਕੇ ਜਿਹੜੀ ਤੁਸੀਂ ਆ ਉਹਦੀ ਰਿਪੇਅਰ ਵੀ ਪਾਸ ਹੋ ਗਈ ਆ ਔਰ ਜਿਹੜੀਆਂ ਸੰਪਰਕ ਸੜਕਾਂ ਨੇ, ਚਾਹੇ ਉਹ ਜਾਗੋਵਾਲ ਬੇਟ ਤੋਂ ਜਿਹੜੀ ਤੁਸੀਂ ਨੂੰ ਚੜ੍ਹਦੀ ਆ, ਚਾਹੇ ਬਲਵੰਡੇ ਤੋਂ ਚੜ੍ਹਦੀ ਆ, ਚਾਹੇ ਮੁਲਾਲ ਤੋਂ ਚੜ੍ਹਦੀ ਆ, ਇਹ ਸਾਰੀਆਂ ਸੜਕਾਂ ਜਿਹੜੀਆਂ ਨੇ ਉਹ ਅਠਾਰਾਂ ਫੁੱਟ ਕੀਤੀਆਂ ਜਾ ਰਹੀਆਂ ਨੇ। ਔਰ ਪੰਜਾਬ ਮੰਡੀਕਰਨ ਬੋਰਡ ਨੇ ਤਕਰੀਬਨ ਅਠਾਰਾਂ ਸੌ ਕਰੋੜ ਰੁਪਏ ਦਾ ਲੋਨ ਜਿਹੜਾ ਲਿਆ ਵਾ ਔਰ ਇਹਨਾਂ ਸਾਰੇ ਪੰਜਾਬ ਦੇ ਵਿੱਚ ਸਾਰੀਆਂ ਸੜਕਾਂ ਦੀ ਜਿਹੜੀ ਆ ਉਹ ਰਿਪੇਅਰ ਕੀਤੀ ਜਾ ਰਹੀ।
ਗੰਨੇ ਦੇ ਸੀਜ਼ਨ ਪਿਛਲੀ ਵਾਰ ਵੀ ਜਿਹੜਾ ਆ ਰਾਜੂ ਦੇ ਛਿਛੜੇ ਦੇ ਲੋਕਾਂ ਨੇ ਆਪ ਬੱਜਰ ਮਿਕਸ ਮੰਗਾ ਕੇ ਜਿਹੜਾ ਰੋਡਾਂ ਦੇ ਉੱਪਰ ਪਾਇਆ ਤੇ ਸੀਜ਼ਨ ਗੰਨੇ ਦਾ ਫੇਰ ਆ ਚੁੱਕਾ, ਅਜੇ ਤੱਕ ਉਹ ਕੋਈ ਵੀ ਸੜਕਾਂ ਦੀ ਜਿਹੜੀ ਮੁਰੰਮਤ ਨਹੀਂ ਹੋ ਸਕੀ। ਇਸ ਦੇ ਬਾਰੇ ਕੀ
ਕਿਉਂਕਿ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੇਂਦਰ ਸਰਕਾਰ ਨੇ ਜਿਹੜਾ ਸਾਡੇ ਨਾਲ ਮਾੜਾ ਵਤੀਰਾ ਕੀਤਾ ਕਿ ਜਿਹੜਾ ਆਰਡੀਐਫ ਦਾ ਫੰਡ ਸੀ ਤਿੰਨ ਸੀਜ਼ਨਾਂ ਦਾ ਤਕਰੀਬਨ ਦਸ ਹਜ਼ਾਰ ਕਰੋੜ ਰੁਪਏ ਤੋਂ ਟੱਪ ਗਿਆ। ਅਸੀਂ ਆਸ ਕਰਦੇ ਹਾਂ ਕਿ ਸਾਨੂੰ ਦੇ ਦੇਣਗੇ, ਪਰ ਉਹਨਾਂ ਨੇ ਲਗਾਤਾਰ ਢਾਈ ਸਾਲ ਤੋਂ ਜਿਹੜਾ ਵਾ ਇੱਕ ਰੁਪਈਆ ਵੀ ਆਰਡੀਐਫ ਦਾ ਪੰਜਾਬ ਸਰਕਾਰ ਨੂੰ ਨਹੀਂ ਮੋੜਿਆ। ਹਾਰ ਕੇ ਪੰਜਾਬ ਸਰਕਾਰ ਨੇ ਫਿਰ ਲੋਨ ਲੈ ਕੇ ਆਰਡੀਐਫ ਆਪਣਾ ਮੰਡੀ ਬੋਰਡ ਦਾ ਤੇ ਇਹਦਾ ਕੰਮ ਜਿਹੜਾ ਰਿਪੇਅਰ ਦਾ ਸ਼ੁਰੂ ਕਰਾਇਆ ਵਾ। ਕੱਲਾ ਸਾਡੇ ਹਲਕੇ ਦਾ ਨਹੀਂ, ਸਾਰੇ ਪੰਜਾਬ ਦੇ ਵਿੱਚ ਤੁਸੀਂ ਜਾਓ ਤੇ ਸੜਕਾਂ ਦਾ ਰਿਪੇਅਰ ਦਾ ਜਿਹੜਾ ਵਾ ਉਹ ਖਸਤਾ ਹਾਲ ਆ। ਇਹਦੇ ਲਈ ਜਿਹੜਾ ਕੇਂਦਰ ਸਰਕਾਰ ਜਿਹੜੀ ਆ ਉਹ ਜ਼ਿੰਮੇਵਾਰ ਆ, ਜਿਹੜੀ ਸਾਡੇ ਚਾਹੇ ਉਹ ਸੜਕਾਂ ਦੇ ਮਹਿਕਮੇ ਦੇ ਹੋਣ ਉਹ ਵੀ ਫੰਡ ਨਹੀਂ ਰਿਲੀਜ਼ ਕਰ ਰਹੀ, ਚਾਹੇ ਹੈਲਥ ਮਹਿਕਮੇ ਦੇ ਹੋਣ ਉਹ ਵੀ ਫੰਡ ਨਹੀਂ ਰਿਲੀਜ਼ ਹੋ ਰਹੇ ਔਰ ਐਜੂਕੇਸ਼ਨ ਮਹਿਕਮੇ ਦੇ ਵੀ ਫੰਡ ਜਿਹੜੇ ਆ ਉਹ ਸਾਰੇ ਡੱਕੇ ਗਏ ਆ। ਔਰ ਕੱਲਾ ਪੰਜਾਬ ਨਾਲ ਨਹੀਂ, ਜਿਹੜੀਆਂ ਸਟੇਟਾਂ 'ਚ ਬੀਜੇਪੀ ਦੀ ਸਰਕਾਰ ਨਹੀਂ ਆ, ਚਾਹੇ ਉਹ ਬੰਗਾਲ ਆ, ਚਾਹੇ ਆਪਣਾ ਕੇਰਲਾ ਵਾ, ਸਾਰੀਆਂ ਸਟੇਟਾਂ ਦੇ ਨਾਲ ਜਿਹੜਾ ਵਾ ਇਸ ਤਰ੍ਹਾਂ ਦਾ ਵਿਤਕਰਾ ਜਿਹੜਾ ਵਾ ਕੀਤਾ ਜਾ ਰਿਹਾ, ਜਿਹੜਾ ਕਿ ਬਹੁਤ ਮੰਦਭਾਗੀ ਗੱਲ ਆ, ਕਿਉਂਕਿ ਕੇਂਦਰ ਵਾਲਿਆਂ ਨੂੰ ਸਾਰਿਆਂ ਨੂੰ ਬਰਾਬਰ ਨਾਲ ਰੱਖਣਾ ਚਾਹੀਦਾ।
ਔਰ ਸਾਰਿਆਂ ਨੂੰ ਬਰਾਬਰ ਜਿਹੜੇ ਆ ਉਹ ਉਹਨਾਂ ਦੇ ਹੱਕ ਹਕੂਕ ਜਿਹੜੇ ਆ, ਜੋ ਵੀ ਉਹਨਾਂ ਦੇ ਫੰਡਸ ਆ, ਉਹਦੀ ਐਲੋਕੇਸ਼ਨ ਇੱਕ ਪੂਲ ਬਣਿਆ ਵਾ ਪ੍ਰੋਪਰ, ਉਹਨੂੰ ਉਹਦੇ ਮੁਤਾਬਕ ਜਿਹੜੀ ਆ ਬਰਾਬਰ ਹੋਣੀ ਚਾਹੀਦੀ ਆ। ਪਰ ਇਹ ਪੱਖਪਾਤ ਜਿਹੜਾ ਹੋ ਰਿਹਾ ਵਾ, ਇਹ ਬੜਾ ਮੰਦਭਾਗਾ ਵਾ। ਸਾਰੀਆਂ ਸਟੇਟਾਂ ਨੂੰ ਜਿਹੜਾ ਇਹਦਾ ਖਾਮਿਆਜਾ ਜਿਹੜਾ ਵਾ ਉਹ ਭੁਗਤਣਾ ਪਿਆ।
ਕਿੰਨੇ ਕੁ ਦਿਨਾਂ ਤੱਕ ਜਿਹੜੀ ਲਗਭਗ ਇਹ ਪੁਲੀ ਦਾ ਜਿਹੜਾ ਕੰਮ ਸਟਾਰਟ ਹੋ ਸਕਦਾ?
ਅਸੀਂ ਅੱਜ ਇਹ ਵਾਅਦਾ ਕਰਕੇ ਜਾ ਰਹੇ ਹਾਂ ਕਿ ਪੰਦਰਾਂ ਦਿਨਾਂ ਤੋਂ ਵਿੱਚ ਵਿੱਚ ਜਿਹੜਾ ਵਾ ਇਹ ਕੰਮ ਜਿਹੜਾ ਵਾ ਟੈਂਡਰ ਪ੍ਰੋਸੈਸ ਵਗੈਰਾ ਸਾਰਾ ਪਾਸ ਕਰਕੇ ਤੇ ਪੰਦਰਾਂ ਦਿਨਾਂ 'ਚ ਇਹਦਾ ਕੰਮ ਜਿਹੜਾ ਵਾ ਸ਼ੁਰੂ ਕੀਤਾ ਜਾਵੇ।
ਸੇਖਵਾਂ ਸਾਹਿਬ, ਹਸਪੀਟਲ ਦਾ ਬਹੁਤ ਮਾੜਾ ਹਾਲ ਆ ਜਿਹੜਾ ਭੈਣੀ ਮੀਆਂ ਖਾਂ ਵਾਲੇ ਦਾ, ਉਸ ਤੇ ਡਾਕਟਰਾਂ ਦੀ ਵੀ ਬਹੁਤ ਕਮੀ ਹੈ, ਕਿਉਂਕਿ ਜਿਹੜੇ ਜ਼ਿਆਦਾ ਡਾਕਟਰ ਕਾਹਨੂੰਵਾਨ ਦੇ ਵਿੱਚ ਸ਼ਿਫਟ ਨੇ, ਇੱਥੇ ਨਹੀਂ ਆ ਰਹੇ। ਕੀ ਕਾਰਨ ਸਮਝਦੇ ਇਸ ਚੀਜ਼ ਦਾ?
ਜਿਹੜੀ ਡਾਕਟਰਾਂ ਦੀ ਕਮੀ ਆ, ਕਿਉਂਕਿ ਪਹਿਲੀਆਂ ਜਿੰਨੀਆਂ ਵੀ ਸਰਕਾਰਾਂ ਆਈਆਂ ਵਾ ਉਹਨਾਂ ਨੇ ਡਾਕਟਰਾਂ ਦੀ ਭਰਤੀ ਨਹੀਂ ਕੀਤੀ। ਹੁਣ ਹੌਲੀ ਹੌਲੀ ਅਸੀਂ ਡਾਕਟਰਾਂ ਦੀ ਭਰਤੀ ਵੀ ਕਰ ਰਹੇ ਹਾਂ, ਨਰਸਾਂ ਦੀ ਭਰਤੀ ਵੀ ਕਰ ਰਹੇ ਹਾਂ, ਹੋਰ ਵੀ ਜਿਹੜਾ ਪੈਰਾਮੈਡੀਕਲ ਸਟਾਫ ਆ ਉਹਦੀ ਭਰਤੀ ਕੀਤੀ ਜਾ ਰਹੀ ਆ। ਔਰ ਮੈਂ ਮੀਟਿੰਗ ਵੀ ਇੱਕ ਦੋ ਦਿਨ 'ਚ ਜਿਹੜੀ ਆ ਉਹ ਸੀਐਮਓ ਸਾਹਿਬ ਨਾਲ ਲਵਾਂਗਾ ਔਰ ਸਾਡੇ ਹਲਕੇ ਦੇ ਜਿੰਨੇ ਵੀ ਡਾਕਟਰ ਡੈਪੂਟੇਸ਼ਨ ਤੇ ਬਾਹਰ ਗਏ ਆ ਜਾਂ ਨਰਸਿਸ ਬਾਹਰ ਗਈਆਂ ਨੇ, ਉਹ ਸਾਰਿਆਂ ਨੂੰ ਵਾਪਸ ਜਿਹੜਾ ਵਾ ਇੱਥੇ ਆਪਣੇ ਸਟੇਸ਼ਨ ਤੇ ਬੁਲਾਇਆ ਜਾਊਗਾ ਤਾਂ ਕਿ ਪ੍ਰੋਪਰ ਜਿਹੜੀ ਲੋਕਾਂ ਨੂੰ ਸਹੂਲਤ ਆ ਉਹ ਮਿਲ ਸਕੇ।
ਲਾਸਟ ਸਵਾਲ,
ਇਹ ਜਿਹੜੇ ਕਿਸਾਨ ਯੂਨੀਅਨ ਆ, ਇਹਨਾਂ ਨੇ ਤੁਹਾਡੇ ਵਾਅਦੇ ਨਾਲ ਜਿਹੜੀ ਸਹਿਮਤੀ ਪ੍ਰਗਟਾਈ ਹੈ, ਜਿਹੜਾ ਤੁਸੀਂ ਅੱਜ ਵਾਅਦਾ ਕਰਕੇ ਚੱਲੇ ਹੋ?
ਅੱਜ ਤੁਸੀਂ ਦੇਖਿਆ ਕਿ ਇਹਨਾਂ ਨੇ ਜਕਾਰਾ ਛੱਡ ਕੇ ਸਾਰੇ ਸਾਡੇ ਕਿਸਾਨ ਭਰਾਵਾਂ ਨੇ ਜਿਹੜੀ ਆ ਉਹ ਸਹਿਮਤੀ ਦਿੱਤੀ ਆ।
ਜੀ। ਜੀ।
ਔਰ ਮੈਂ ਇਹਨਾਂ ਨਾਲ ਅੱਜ ਵਾਅਦਾ ਵੀ ਕੀਤਾ ਵਾ ਕਿ ਜੇ ਪੰਦਰਾਂ ਦਿਨ ਤੋਂ ਵੱਧ ਦਾ ਸਮਾਂ ਲੱਗੇਗਾ ਤੇ ਮੈਂ ਸਰਕਾਰ ਨਾਲ ਨਹੀਂ, ਮੈਂ ਤੁਹਾਡੇ ਨਾਲ ਖਲੋ ਕੇ ਇਸ ਧਰਨੇ 'ਚ
ਜੀ। ਧੰਨਵਾਦ।
ਨਹੀਂ ਦਿੱਤਾ, ਜਿਹਦੇ ਕਰਕੇ ਆ ਜਿੰਨੀਆਂ ਸੜਕਾਂ ਦੀ ਰਿਪੇਅਰ ਹੈ ਨਹੀਂ ਹੋ ਸਕੀ, ਉਹਦੇ ਕਰਕੇ ਉਹਦੇ ਵਿੱਚ ਹੀ ਇਹ ਨਹੀਂ ਰੱਖਿਆ ਗਿਆ। ਫਿਰ ਮਾਨ ਸਾਹਿਬ ਦੀਨਾਨਗਰ ਆਏ ਸੀ, ਉੱਥੇ ਵੀ ਮੈਂ ਮੰਗ ਰੱਖੀ, ਸਭ ਤੋਂ ਪਹਿਲਾਂ ਇਹਦੀ ਰੱਖੀ। ਫਿਰ ਮਾਨ ਸਾਹਿਬ ਕਾਦੀਆਂ ਆਏ ਜਦੋਂ ਪਾਰਲੀਮੈਂਟ ਦੀ ਇਲੈਕਸ਼ਨ ਸੀ, ਉਹਦੇ ਵਿੱਚ ਵੀ ਮੇਰੀ ਭਾਵੇਂ ਤੁਸੀਂ ਫੇਸਬੁੱਕ ਤੇ ਵੀਡੀਓ ਵੇਖ ਲਓ, ਸਭ ਤੋਂ ਪਹਿਲਾਂ ਮੈਂ ਇਹਦੀ ਪੁਲੀ ਦੀ ਮੰਗ ਰੱਖੀ। ਔਰ ਜਿੰਨੀਆਂ ਬੇਟੀਆਂ ਸੜਕਾਂ ਦੀ ਰਿਪੇਅਰ ਹੋਣ ਵਾਲੀ ਆ, ਤੁਸੀਂ ਦੀ ਰਿਪੇਅਰ ਹੋਣ ਵਾਲੀ ਆ, ਮੈਂ ਮਾਨ ਸਾਹਿਬ ਦੇ ਸੰਗਤ ਦੀ ਹਜ਼ੂਰੀ ਦੇ ਵਿੱਚ ਮਾਨ ਸਾਹਿਬ ਦੇ ਅੱਗੇ ਮੰਗ ਰੱਖੀ ਸੀ। ਸੋ ਉਹਦੇ ਕਰਕੇ ਪ੍ਰੈਸ਼ਰ ਸਰਕਾਰ ਤੇ ਬਣਿਆ ਰਿਹਾ। ਔਰ ਤੁਸੀਂ ਜਦੋਂ ਇੱਥੇ ਬੈਠੇ ਸੀ, ਸਾਰੀਆਂ ਰਿਪੋਰਟਾਂ ਸਰਕਾਰ ਨੂੰ ਜਾਂਦੀਆਂ ਸੀਗੀਆਂ ਔਰ ਮੈਂ ਵੀ ਤੁਹਾਡਾ ਮਦਈ ਬਣ ਕੇ, ਕਿਉਂਕਿ ਇਹ ਇਲਾਕਾ ਸਾਡਾ ਆਪਣਾ ਇਲਾਕਾ ਵਾ ਔਰ ਬਹੁਤੇ ਪਰਿਵਾਰ ਨਾਲ ਸਾਡੀ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਦੀ, ਜਿੱਦਾਂ ਮਾਸਟਰ ਸੀਸਮ ਸਿੰਘ ਜੀ ਨੇ ਦੱਸਿਆ ਕਿ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਦੀ ਸਾਂਝ ਆ। ਸੋ ਜਿਹੜਾ ਤੁਹਾਡਾ ਦੁੱਖ ਉਹ ਸਾਡਾ ਦੁੱਖ ਹੈ। ਸੋ ਇਸ ਕਰਕੇ ਮੈਂ ਨਿਰੰਤਰ ਲੱਗਾ ਰਿਹਾ। ਫਿਰ ਮਾਨ ਸਾਹਿਬ ਜਲੰਧਰ ਆਏ ਜਿਹੜੀ ਬਾਈ ਇਲੈਕਸ਼ਨ ਦੇ ਧੰਨਵਾਦ ਤੇ, ਉਧਰ ਮੈਂ ਮਾਨ ਸਾਹਿਬ ਤੋਂ ਵੀ ਈਟੀਓ ਸਾਹਿਬ ਨੂੰ ਖਵਾਇਆ ਕਿ ਇਹ ਮਸਲਾ ਜਿਹੜਾ ਹੱਲ ਕਰਨਾ ਚਾਹੀਦਾ ਵਾ। ਮੈਂ ਉਹ ਵੀ ਦੱਸਿਆ ਜਿਹੜੀ ਡੈਥ ਹੋਈ ਚੇਅਰਮੈਨ ਸਾਹਿਬ ਦੇ ਪਿੰਡ 'ਚ, ਮੈਂ ਕਿਹਾ ਉਹ ਮੈਂ ਉਹਨਾਂ ਦੇ ਘਰ ਜਾ ਕੇ ਆਇਆ, ਐਕਸੀਡੈਂਟ ਨਾਲ ਡੈਥ ਹੋਈ ਆ ਤੇ ਕਿੰਨਾ ਮਾੜਾ ਮੈਸੇਜ ਆ ਰਿਹਾ, ਆਪਾਂ ਇਹਨੂੰ ਸ਼ੁਰੂ ਕਰੀਏ ਤੇ ਸੰਗਤਾਂ ਦਾ ਜਿਹੜਾ ਵਿਰੋਧ ਹੈ ਉਹ ਜਿਹੜਾ ਵਾ ਉਹ ਖਤਮ ਹੋਵੇ। ਫਿਰ ਮਾਨ ਸਾਹਿਬ ਨੇ ਵੀ ਕਹਿਤਾ।